ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸਵੇਰ ਕੇ 9:30, 10 ਵਜੇ ਦਾ ਟਾਈਮ ਹੋ ਗਿਆ ਤੇ ਕੱਲ੍ਹ ਬਾਰਿਸ਼ ਬਹੁਤ ਹੋਈ ਸੀ ਤੇ ਅੱਜ ਮੌਸਮ ਦੇਖੋ, ਧੁੱਪ ਨਿਕਲ ਗਈ ਤੇ ਵਧੀਆ ਮੌਸਮ ਬਣਿਆ ਹੋਇਆ। ਵੈਸੇ ਧੁੱਪ ਵੀ ਨਿਕਲੀ ਹੈ ਤੇ ਠੰਡਾ ਹੀ ਮੌਸਮ ਆ, ਤੁਹਾਨੂੰ ਦਿਖਾਉਂਦੇ ਆ। ਦੇਖੋ ਵੀਰੋ, ਸੂਰਜ ਨਿਕਲ ਰਿਹਾ ਸਾਹਮਣੇ ਤੇ ਵਧੀਆ ਮੌਸਮ ਆ। ਕੱਲ੍ਹ ਬਾਰਿਸ਼ ਬਹੁਤ ਹੋਈ ਸੀ ਤੇ ਦੇਖ ਸਕਦੇ ਹੋ ਆਪਾਂ ਝੋਨਾ ਝੋਨਾ ਸਾਰਾ ਲਾਤਾ ਤੇ ਕਿੱਲਾ ਕੁ ਰਹਿ ਗਿਆ ਆਪਣਾ। ਤੇ ਅੱਜ ਆਪਾਂ ਵੀਰੋ ਆਪਣੀ ਜਾਮਣਾਂ ਦੇਖ ਕੇ ਆਵਾਂਗੇ, ਕਿਉਂਕਿ ਜਾਮਣਾਂ ਪੱਕ ਗਈਆਂ ਥੋੜ੍ਹੀ ਥੋੜ੍ਹੀ, ਉੱਦਣ ਪੱਕ ਰਹੀਆਂ ਤੇ ਅੱਜ ਦੇਖ ਕੇ ਆਵਾਂਗੇ ਕਿੰਨੀ ਪੱਕੀਆਂ। ਇਹ ਮਿੱਤਰੋ, ਜਾਮਣਾਂ ਪਾ ਕੇ ਤੇ ਆਪਾਂ ਉਹ ਸਾਹਮਣੇ ਆਪਣੀ ਜਾਮਣਾਂ, ਪਰ ਵੀਰੋ ਥੋੜ੍ਹੀ ਥੋੜ੍ਹੀ ਪੱਕੀਆਂ, ਇੰਨੀ ਹਲੇ ਪੱਕੀਆਂ ਨਹੀਂ, ਕਿਉਂਕਿ ਹਲੇ ਟਾਈਮ ਲੈਣੀ ਹੈ 2-4 ਦਿਨ ਹੋਰ ਤੇ ਫਿਰ ਆਪਾਂ ਤੋੜ ਕੇ ਦਿਖਾਵਾਂਗੇ। ਤੇ ਆਪਣੀ ਪੁਰਾਣੀ ਮੋਟਰ ਆਏ ਤੇ ਇੱਧਰ ਆਪਣੀ ਜੀਰੀ ਜੂਰੀ ਸਾਰੀ ਲੱਗ ਗਈ। ਤੇ ਅਮਰੂਦ ਦੇਖੋ, ਅਮਰੂਦ ਵੀ ਥੋੜ੍ਹੇ ਥੋੜ੍ਹੇ ਹੋ ਗਏ, ਪੱਕ ਗਏ, ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਵੀਰੇ, ਛੋਟੇ ਹਾਲੇ ਵੀ ਪੱਕ ਜਾਣਗੇ। ਤੇ ਜੀਰੀ ਚਾਰੇ ਪਾਸੇ ਲੱਗ ਗਈ। ਲੈ ਮਿੱਤਰੋ, ਆਪਾਂ ਜਾਮਣਾਂ ਲੈਣ ਆਏ ਤੇ ਸੱਤਾ ਵੀ ਆਪਣਾ ਵੀਰ ਪਹੁੰਚ ਗਿਆ। ਤੇ ਜਾਮਣਾਂ ਅੱਜ ਕੱਚੀਆਂ ਤੇ 2-4 ਦਿਨਾਂ ਫਿਰ ਦੇਖਾਂਗੇ। ਤੇ ਮਿੱਤਰੋ, ਜਾਮਣਾਂ ਆਪਾਂ ਨੂੰ ਅੱਜ ਮਿਲੀਆਂ ਨਹੀਂ, ਨਾ ਹੀ ਅਮਰੂਦ ਪੱਕੇ। ਤੇ ਚਲੋ ਫਿਰ ਚੱਲਦੇ ਆਂ ਵਾਪਸ ਤੇ ਭਿੰਡੀਆਂ ਭੁੰਡੀਆਂ ਦੇਖਾਂਗੇ, ਜੇ ਹੋ ਗਈਆਂ ਅੱਜ ਫੇਰ ਲੈ ਜਾਵਾਂਗੇ ਥੋੜ੍ਹੀ ਬਹੁਤੀਆਂ। ਲੈ ਮਿੱਤਰੋ, ਅੱਜ ਭਿੰਡੀਆਂ ਵੀ ਨਹੀਂ ਮਿਲੀਆਂ, ਅੱਜ ਕੁਛ ਨਹੀਂ ਮਿਲਿਆ ਆਪਾਂ ਨੂੰ, ਵਿਹਲੇ ਗੇੜਾ ਵੱਜਿਆ ਅੱਜ ਆਪਣਾ ਖੇਤ ਮਾ। ਤੇ ਆਪਣਾ ਕਿੱਲਾ ਰਹਿ ਗਿਆ ਵੀਰੋ ਪੌਦ ਵਾਲਾ, ਤੇ ਇੱਕ ਉਹ ਗੌਮਾ ਰਹਿ ਰਿਹਾ ਇੱਕ, ਤੇ ਉਹ ਜੰਗਲ ਗੇਲਵਾ ਰਹਿ ਗਿਆ। ਕੁੱਲ ਮਿਲਾ ਕੇ ਇੱਕ ਕਿੱਲਾ ਪਿਆ। ਤੇ 26 ਦੇਖੋ ਆਪਣੀ ਭੇਡਾਂ ਕਰ ਗਈ ਵਧੀਆ, ਰੇਹ ਪਾ ਤਾ ਆਪਾਂ ਨੇ।